ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ, ਜਿੱਥੇ ਬੀਤੀ ਰਾਤ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਸਥਾਨਕ ਬੱਸ ਸਟੈਂਡ ਵਿੱਚ ਬਣੇ ਧਾਰਮਿਕ ਸਥਾਨ ਉੱਤੇ ਇੱਕ ਨਵਜਾਤ ਬੱਚੇ ਨੂੰ ਛੱਡੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਇੱਕ ਫਲਾਂ ਦੀ ਰੇਹੜੀ ਵਾਲਾ ਆਪਣੀ ਰੇਹੜੀ ਬੱਸ ਅੱਡੇ ਅੰਦਰ ਲਗਾਉਣ ਲਈ ਗਿਆ ਅਤੇ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਰੇਹੜੀ ਵਾਲੇ ਨੇ ਦੱਸਿਆ ਕਿ ਜਦੋਂ ਉਸਨੇ ਬੱਸ ਸਟੈਂਡ ਅੰਦਰ ਬਣੇ ਪੀਰ ਬਾਬਾ ਦੇ ਸਥਾਨ ਤੇ ਜਾ ਕੇ ਦੇਖਿਆ ਤਾਂ ਬੱਚਾ ਤੌਲੀਏ 'ਚ ਲਪੇਟਿਆ ਹੋਇਆ ਸੀ ਅਤੇ ਠੰਡ ਲੱਗਣ ਕਾਰਨ ਰੋ ਰਿਹਾ ਸੀ। ਉਸਨੇ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਵੱਲੋਂ ਬੱਚੇ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ ਹੈ। ਪੁਲਿਸ ਨੇ ਅਣਪਛਾਤਿਆਂ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਤੁਸੀਂ ਵੀ ਦੇਖੋ ਮੁਕੇਰੀਆਂ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ ਮੈਮ, ਆਪਣਾ ਨਾਮ ਬੋਲ ਕੇ ਜੀ।
I'm Doctor Parul, Civil Hospital Mukerian. ਕੱਲ ਮੇਰੀ ਐਮਰਜੈਂਸੀ ਡਿਊਟੀ ਸੀ। ਰਾਤ 7:45, 50, 7:50 ਦੇ ਅਰਾਊਂਡ ਸਾਡੇ ਕੋਲ ਥੋੜੇ ਰਾਹਗੀਰ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ। ਬੇਬੀ ਬॉय ਸੀ। ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ ਤੇ ਅਸੀਂ ਬੱਚੇ ਨੂੰ ਦੇਖਿਆ। ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬਣਦੀ ਸੀ, ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ। ਪੀਡੀਆਟ੍ਰੀਸ਼ੀਅਨ ਡਾਕਟਰ ਸਿਧਾਂਤ ਕਪਿਲਾ ਔਨ ਕਾਲ ਸੀ, ਉਹਨਾਂ ਨੂੰ ਬੁਲਾਇਆ। ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ, ਅਸੈਸ ਕੀਤਾ ਤੇ ਕਿਹਾ ਕਿ ਬੱਚਾ ਬਿਲਕੁਲ ਹੈਲਦੀ ਹੈ, ਠੀਕ ਹੈ। ਬੱਚੇ ਦੀ ਕਰਾਈ ਨਾਰਮਲ ਸੀ। ਬੱਚਾ ਇਸ ਟਾਈਮ ਤੇ ਸਾਡੇ ਕੋਲ ਹੀ ਹੈ, ਹੈਲਦੀ ਹੈ, ਠੀਕ ਹੈ ਬਿਲਕੁਲ।
ਇਹ ਕਿੰਨੀ ਕੁ ਏਜ ਹੋ ਸਕਦੀ ਬੱਚੇ ਦੀ ਜੀ ਮਤਲਬ?
ਬੱਚਾ ਦੇਖਣ ਤੋਂ ਟਰਮ ਹੀ ਲੱਗ ਰਿਹਾ।
ਮਾਮਲਾ ਜੀ।
ਕੱਲ੍ਹ ਜੀ ਸਾਨੂੰ ਸ਼ਾਮੀ ਇੱਕ 10 ਕੁ ਵਜੇ ਇਤਲਾਹ ਮਿਲੀ ਸੀ ਕਿ ਵੀ ਬੱਸ ਅੱਡੇ ਦੇ ਕੋਲ ਕੋਈ ਨਵਜੰਮਾ ਬੱਚਾ ਕਿਸੇ ਔਰਤ ਨੇ ਆਪਣਾ ਗਰਭ ਛੁਪਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਜੀ, ਜੋ ਅਸੀਂ ਤੁਰੰਤ ਮਹੱਲਾ ਮੁਕੇਰੀਆਂ ਦੇ ਅਸ਼ਵਨੀ ਕੁਮਾਰ ਨੇ ਜਿਹੜਾ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਖਲ ਕਰਾਇਆ ਬੱਚੇ ਨੂੰ। ਬੱਚਾ ਬਿਲਕੁਲ ਤੰਦਰੁਸਤ ਆ ਤੇ ਲੜਕਾ ਵਾ, ਜਿਸ ਸੰਬੰਧੀ ਅਸੀਂ ਉਹ ਨਾਮਾਲੂਮ ਔਰਤ ਦੇ ਖਿਲਾਫ ਮੁਕੱਦਮਾ ਨੰਬਰ 254 ਅੰਡਰ ਸੈਕਸ਼ਨ 317 ਦੇ ਤਹਿਤ ਦਰਜ ਕਰਕੇ ਉਸ ਔਰਤ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਰਾਹੀਂ ਭਾਲ ਕਰ ਰਹੇ ਹਾਂ ਤੇ ਬੱਚਾ ਬਿਲਕੁਲ ਤੰਦਰੁਸਤ ਆ ਜੀ।
ਸਰ, ਜੇ ਗੱਲ ਕਰੀਏ ਤੇ ਪਤਾ ਲੱਗਿਆ ਕਿ ਕਈ ਅਡਾਪਟ ਕਰਨ ਵਾਸਤੇ ਬੱਚੇ ਨੂੰ
ਹਾਂਜੀ, ਇਸ ਸੰਬੰਧੀ ਸਾਡੇ ਕੋਲ ਕਈ ਵਿਅਕਤੀ ਆਏ ਆ ਵੀ ਜਿਹੜਾ ਵੀ ਬੱਚਾ ਸਾਨੂੰ ਦੇ ਦਿਓ, ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਵੀ ਮਾਨਯੋਗ ਡੀਸੀ ਸਾਹਿਬ ਨਾਲ ਸੰਪਰਕ ਕਰਨ, ਉੱਥੇ ਆਪਣੀਆਂ ਐਪਲੀਕੇਸ਼ਨਾਂ ਦੇਣ ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਚੈਨਲ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਥੋਂ ਪੱਤਰ ਲਿਖ ਕੇ ਭੇਜ ਰਹੇ ਹਾਂ ਜੀ ਵੀ ਇਹ ਬੱਚੇ ਸੰਬੰਧੀ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਗਿਆ ਜੀ, ਤੇ ਉਹ ਡੀਸੀ ਸਾਹਿਬ ਨੂੰ ਰਿਕੁਐਸਟ ਕਰਨਗੇ ਵੀ ਜਿਹੜਾ ਲੋੜਵੰਦ ਵਿਅਕਤੀ ਹੈਗਾ, ਉਹ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ, ਗੋਦ ਲੈਣ ਲਈ ਤਿਆਰ ਆ, ਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁਰਦ ਕਰ ਦੇਣਗੇ। ਜੇ ਨਹੀਂ ਤਾਂ ਕਿਸੇ ਸੰਸਥਾ ਦੇ ਅਧੀਨ ਕਰਨਾ ਹੈ ਤੇ ਸੰਸਥਾ ਨੂੰ ਦੇ ਦੇਣਗੇ।
ਠੀਕ।